ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ YouTube channel khetibadi virsa ਤੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਜੇਕਰ ਤੁਸੀਂ ਚੈਨਲ ਤੇ ਸਾਡੇ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਬਟਨ ਤੇ ਕਲਿੱਕ ਕਰੋ। ਝੋਨੇ ਦੀ ਫੋਟ ਦੇ ਲਈ, ਝੋਨੇ ਦੀ ਫੁਟਾਰ ਦੇ ਲਈ ਆਪਾਂ ਬਹੁਤ ਸਾਰੀਆਂ ਸਪਰੇਹਾਂ ਵਰਤਦੇ ਹਾਂ। ਜਦੋਂ ਵੀਹ ਪੱਚੀ ਦਿਨਾਂ ਦਾ ਝੋਨਾ ਹੋ ਜਾਂਦਾ, ਸਾਨੂੰ ਇਹ ਹੁੰਦਾ ਕਿ ਇਹਦੀ ਫੁਟਾਰ ਹੋਰ ਵਧੀਆ ਹੋਵੇ, ਇਹ ਜਲਦੀ ਤੋਂ ਜਲਦੀ ਇਹ ਜਿਹੜਾ ਆਪਦਾ, ਕਿਉਂਕਿ ਤੀਹ ਪੈਂਤੀ ਦਿਨਾਂ ਤੱਕ ਜਿਹੜੀ ਫੁਟਾਰ ਹੋ ਕੇ ਚੰਗੀ ਗਰੋਥ ਹੋਣੀ ਇੱਕ ਚੰਗੇ ਝਾੜ ਦੀ ਨਿਸ਼ਾਨੀ ਹੁੰਦੀ ਹੈ। ਅਤੇ ਕਈ ਡਾਕਟਰਾਂ ਨਾਲ ਅਸੀਂ ਸ਼ੁਰੂ ਤੋਂ ਮੀਟਿੰਗਾਂ ਕਰਕੇ ਅਤੇ ਅਸੀਂ ਜਿਹੜਾ ਇੱਕ ਕੰਬੀਨੇਸ਼ਨ ਆ ਜਿਹੜੇ ਬਹੁਤ ਕਿਸਾਨ ਆਪਣੇ ਖੇਤਾਂ ਦੇ ਵਿੱਚ ਵਰਤਦੇ ਆ ਰਹੇ ਆ, ਅੱਜ ਆਪਾਂ ਉਹਦੀ ਤੁਹਾਡੇ ਨਾਲ ਸਾਂਝ ਪਾਉਣੀ ਆ ਅਤੇ ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ ਤਾਂ ਕਿ ਤੁਸੀਂ ਵੀ ਉਹ ਕੰਬੀਨੇਸ਼ਨ ਨੂੰ ਆਪਣੇ ਖੇਤਾਂ ਵਿੱਚ ਵਰਤ ਕੇ ਜਿਹੜਾ ਆਪਣਾ ਝੋਨੇ ਦੀ ਗਰੋਥ ਆ, ਕਿਉਂਕਿ ਹਰ ਵੀਡੀਓ 'ਚ ਆਪਾਂ ਗੱਲ ਕਰਦੇ ਕਿ ਜਿਹੜੇ ਇਹਦੇ ਤੱਤ ਹੁੰਦੇ ਆ, ਤੱਤ ਪੂਰੇ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਨੇ। ਹੁਣ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਆਪਾਂ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ ਕਿ ਜਿਹੜਾ ਉਹ ਕੰਬੀਨੇਸ਼ਨ ਆ ਉਹਦੇ ਵਿੱਚ ਕੀ ਕੀ ਚੀਜ਼ਾਂ ਐਡ ਕਰਨੀਆਂ ਨੇ ਆਪਾਂ ਅਤੇ ਉਹਨੂੰ ਵਰਤਣ ਦਾ ਤਰੀਕਾ ਕੀ ਆ। ਦੇਖੋ ਕਿਸਾਨ ਵੀਰੋ, ਜਿਹੜੀ ਸਾਡੀ ਝੋਨੇ ਵਿੱਚ ਆ ਉਹ ਕਈ ਕਮੀਆਂ ਕਰਕੇ ਜਿਹੜਾ ਸਾਡਾ ਝੋਨਾ ਜਿਸ ਦੀ ਕਮੀ ਆਉਣ ਦੇ ਕਾਰਨ, ਜਿਵੇਂ ਮੰਨ ਲਓ ਪਾਣੀ ਵਿੱਚ ਪਾਣੀ ਦੀ ਕਮੀ ਖੇਤ ਵਿੱਚ ਆਉਣ ਦੇ ਕਾਰਨ ਜਿਹੜਾ ਉਹ ਵੀ ਕੁਛ ਦਿਨਾਂ ਲਈ ਉਹਦੀ ਗਰੋਥ ਆ ਜਿਹੜੀ ਉਹ ਘੱਟ ਜਾਂਦੀ ਆ। ਜਿਵੇਂ ਪਹਿਲੇ ਪੰਦਰਾਂ ਵੀਹ ਦਿਨ ਪਾਣੀ ਸਹੀ ਨਹੀਂ ਲੱਗਿਆ, ਜਾਂ ਫਿਰ ਕਈ ਵਾਰ ਨਰਮੇ ਵਾਲੀ ਜਗ੍ਹਾ ਹੁੰਦੀ ਆ, ਉੱਥੇ ਵੀ ਇਹ ਸਮੱਸਿਆ ਜਿਹੜੀ ਉਹ ਆਮ ਹੀ ਦੇਖਣ ਨੂੰ ਆਪਾਂ ਨੂੰ ਮਿਲ ਜਾਂਦੀ ਹੈ। ਹੁਣ ਦੇਖੋ, ਜੇਕਰ ਸਮੱਸਿਆ ਹੈ ਤਾਂ ਸਮਾਧਾਨ ਵੀ ਪੂਰਾ ਹੈ। ਹੁਣ ਆਪਾਂ ਕੀ ਕਰਨਾ, ਜਿਹੜਾ ਲੋਹਾ ਲੋਹਾ ਤੱਤ, ਇਹ ਤੁਸੀਂ ਹੁਣ ਕਾਪੀ ਦੇ ਉੱਤੇ ਨੋਟ ਕਰ ਲਓ। ਇਹ ਤੁਸੀਂ ਨੇ ਜਿਹੜਾ ਲੋਹਾ, ਇਹ ਤੁਸੀਂ ਸੱਤ ਕੁ ਸੌ ਲੋਹਾ ਤੱਤ ਫੈਰ ਸਲਫੇਟ ਆ ਜਿਹੜਾ ਉੱਨੀ ਪਰਸੈਂਟ ਵਾਲਾ, ਜਾਂ ਫਿਰ ਜਿਹੜਾ ਜ਼ਿੰਕ ਹੈ ਉਹ ਇੱਕੀ ਪਰਸੈਂਟ ਪ੍ਰਤੀ ਏਕੜ ਦੇ ਵਿੱਚ ਤੁਸੀਂ ਇਹ ਜਿਹੜਾ ਵਰਤ ਸਕਦੇ ਹੋ। ਇੱਕ ਇਹ ਹੋ ਗਿਆ ਅਤੇ ਦੂਜਾ ਜਿਹੜਾ ਉਹ ਆ ਕੈਲਸ਼ੀਅਮ। ਕੈਲਸ਼ੀਅਮ ਭਾਵ ਦੇਸੀ ਕੈਲਸ਼ੀਅਮ ਜਿਹਨੂੰ ਬੋਲਦੇ ਆ ਕਲੀ, ਪੰਜ ਸੌ ਤੋਂ ਛੇ ਸੌ ਗ੍ਰਾਮ ਜਿਹੜੀ ਕਲੀ ਆ ਪ੍ਰਤੀ ਏਕੜ ਦੇ ਲਈ ਤੁਸੀਂ ਨੇ ਕਲੀ ਨੂੰ ਕੀ ਕਰਨਾ, ਕੱਚੀ ਕਲੀ ਡਲਿਆਂ ਵਾਲੀ, ਕਿਉਂਕਿ ਬਹੁਤ ਕਿਸਾਨ ਵੀਰ ਉਲਝ ਜਾਂਦੇ ਆ ਕਿ ਕਿਹੜੀ ਕਲੀ, ਕਲੀ ਕੱਚੀ ਡਲਿਆਂ ਦੇ ਵਿੱਚ ਤੁਹਾਨੂੰ ਮਿਲੂਗੀ, ਉਹ ਤੁਸੀਂ ਪੰਜ ਸੌ ਤੋਂ ਛੇ ਸੌ ਗ੍ਰਾਮ, ਅੱਧਾ ਕਿੱਲੋ, ਪੌਣਾ ਕਿੱਲੋ ਤੁਸੀਂ ਵਰਤ ਸਕਦੇ ਹੋ। ਉਹਨੂੰ ਤੁਸੀਂ ਨੇ ਭਿਉਂ ਲੈਣਾ ਕਿਸੇ ਪਲਾਸਟਿਕ ਦੇ ਜਾਂ ਕੋਈ ਸੋਲਿਡ ਚੀਜ਼ ਦੇ ਵਿੱਚ, ਉਹਨੂੰ ਤੁਸੀਂ ਉਹਦੇ 'ਚ ਪਾਣੀ ਪਾਉਂਗੇ, ਉਬਲੂਗੀ ਅਤੇ ਫਿਰ ਉਸ ਤੋਂ ਬਾਅਦ ਠੰਡੀ ਹੋ ਜਾਊ, ਫਿਰ ਉਹਦੇ 'ਚ ਡੱਕਾ ਫੇਰੋ। ਦੋ ਤੋਂ ਤਿੰਨ ਵਾਰ ਦਿਨ ਦੇ ਵਿੱਚ ਉਹ 'ਚ ਡੱਕਾ ਫੇਰੋ ਅਤੇ ਦੋ ਤੋਂ ਤਿੰਨ ਦਿਨ ਪਹਿਲਾਂ ਹੀ ਉਹਨੂੰ ਭਿਉਂ ਲਓ, ਕਿਉਂਕਿ ਜਦੋਂ ਉਹਦੇ 'ਚ ਆਪਾਂ ਪਾਣੀ ਪਾਉਂਦੇ ਹਾਂ, ਪਾਣੀ ਪਾ ਕੇ ਜਿੰਨਾ ਕੈਲਸ਼ੀਅਮ ਆ ਉਹ ਸਾਰਾ ਪਾਣੀ 'ਚ ਪਾਣੀ ਨੇ ਓਬਜ਼ਰਵ ਕਰ ਲੈਣਾ। ਕਲੀ ਨੂੰ ਹਿਲਾਓ, ਫਿਰ ਫਿਰ ਉਹਦਾ ਪਾਣੀ ਉੱਪਰ ਆ ਜਾਣਾ, ਕਲੀ ਥੱਲੇ ਬਹਿ ਜਾਊ। ਅਤੇ ਜਿਹੜਾ ਪੋ ਪਾਣੀ ਆ ਉਹ ਦੋ ਤੋਂ ਤਿੰਨ ਦਿਨ ਬਾਅਦ ਪਾਣੀ ਨੂੰ ਅਲੱਗ ਕੱਢ ਕੇ ਰੱਖ ਲਓ ਤੁਸੀਂ।
ਅਤੇ ਜਿਹੜੀ ਤੀਜੀ ਚੀਜ਼ ਆ ਗਈ, ਪਹਿਲੀ ਚੀਜ਼ ਆਪਣੀ ਜ਼ਿੰਕ ਹੋ ਗਿਆ, ਦੂਜੀ ਚੀਜ਼ ਹੋ ਗਈ ਆਪਣੀ ਕਲੀ ਹੋ ਗਈ, ਅਤੇ ਫਿਰ ਉਸ ਤੋਂ ਬਾਅਦ ਆ ਗਿਆ ਯੂਰੀਆ। ਜਿਹੜਾ ਇਹ ਯੂਰੀਆ ਕਿੱਲੋ ਸਵਾ ਕਿੱਲੋ ਯੂਰੀਆ ਤੁਸੀਂ ਪ੍ਰਤੀ ਏਕੜ ਦੇ ਵਿੱਚ ਪਾ ਸਕਦੇ ਹੋ। ਇਹਨਾਂ ਤਿੰਨਾਂ ਚੀਜ਼ਾਂ ਨੂੰ ਤੁਸੀਂ ਨੇ ਮਿਲਾ ਲੈਣਾ, ਠੀਕ ਹੈ ਜੀ। ਜਿਹੜੀਆਂ ਯੂਰੀਆ ਅਤੇ ਜ਼ਿੰਕ ਆ ਉਹ ਤਾਂ ਪਹਿਲਾਂ ਹੀ ਮਿਲ ਜਾਣੀ, ਜਿਹੜੀ ਕਲੀ ਆ ਕਲੀ ਨੂੰ ਤੁਸੀਂ ਪਹਿਲਾਂ ਜ਼ਰੂਰ ਭਿਉਂ ਕੇ ਰੱਖ ਲਓ, ਫਿਰ ਉਹਦੇ 'ਚ ਪਾਣੀ ਦੀ ਕੁਆਂਟਿਟੀ ਨੂੰ ਵੱਧ ਐਡ ਕਰ ਦਿਓ। ਜਿਵੇਂ ਤੁਹਾਡੀਆਂ ਜਿੰਨੀਆਂ ਢੋਲੀਆਂ ਬਣਨਗੀਆਂ ਉਹਨੂੰ ਡਿਵਾਈਡ ਕਰ ਲਿਓ ਵੀ ਇੰਨੇ ਪਾਣੀ ਪਾ ਕੇ ਅਤੇ ਉਹਨੂੰ ਉਨੇ 'ਚ ਹਿਲਾ ਕੇ ਅਤੇ ਕਰ ਦਿਓ। ਹੁਣ ਇਹ ਜਿਹੜੀਆਂ ਸਪਰੇਆਂ ਘੱਟੋ ਘੱਟ ਦੋ ਸਪਰੇਹਾਂ ਤਾਂ ਕਰਨੀ ਹੀ ਕਰਨੀਆਂ ਨੇ ਆਪਾਂ ਨੇ। ਅਤੇ ਕਰਨ ਦਾ ਸਮਾਂ ਕਦੋਂ ਆ? ਜਦੋਂ ਤੁਹਾਡੀ ਇਹ ਪੱਚੀ ਛੱਬੀ ਦਿਨ ਪਲੱਸ ਦੀ ਜੀਰੀ ਝੋਨਾ ਹੋ ਗਿਆ, ਉਦੋਂ ਤੁਸੀਂ ਨੇ ਇਹ ਸਪਰੇਅ ਵਰਤਣੀ ਆ। ਅਤੇ ਅੱਠ ਅੱਠ ਦਿਨਾਂ ਦੇ ਫਰਕ ਨਾਲ ਇਹ ਸਪਰੇਅ ਤੁਸੀਂ ਕਰੋਗੇ ਤਾਂ ਤੁਹਾਨੂੰ ਜਿਹੜੇ ਇਹਦੇ ਨਤੀਜੇ ਨੇ ਉਹ ਬਹੁਤ ਹੀ ਬਾਕਮਾਲ ਨਤੀਜੇ ਮਿਲਣਗੇ, ਕਿਉਂਕਿ ਤੁਹਾਡੇ ਸਾਹਮਣੇ ਹੀ ਆ ਜਿਹੜਾ ਜ਼ਿੰਕ ਆ, ਜ਼ਿੰਕ ਦੀ ਘਾਟ ਤੁਹਾਡੇ ਸਾਹਮਣੇ ਖੇਤਾਂ ਦੇ ਵਿੱਚ ਆਮ ਹੀ ਦੇਖਣ ਨੂੰ ਮਿਲ ਜਾਂਦੀ ਹੈ। ਕੋਈ ਕਹਿੰਦਾ ਅਸੀਂ ਪਿਛਲੇ ਸਾਲ ਜ਼ਿੰਕ ਪਾਇਆ ਸੀ ਅਤੇ ਉਹ ਉਹ ਜ਼ਿੰਕ ਦੀ ਕਮੀ ਆਉਣ ਦੇ ਨਾਲ ਜਿਹੜੀ ਆ ਉਹ ਝਾੜ ਦੇ ਉੱਤੇ ਤੁਹਾਨੂੰ ਪਤਾ ਹੀ ਆ ਬਹੁਤ ਜ਼ਿਆਦਾ ਫਰਕ ਪੈ ਜਾਂਦਾ। ਇਸ ਕਰਕੇ ਇਹਦੇ 'ਚ ਸਾਰੀਆਂ ਚੀਜ਼ਾਂ ਹੀ ਐਡ ਹੋ ਗਈਆਂ, ਯੂਰੀਆ ਵੀ ਹੋ ਗਿਆ ਅਤੇ ਜਿਹੜੀ ਕੈਲਸ਼ੀਅਮ ਆ ਕੈਲਸ਼ੀਅਮ ਦੀ ਕਮੀ ਹੋ ਗਈ ਪੂਰੀ, ਅਤੇ ਜਿਹੜੀ ਜ਼ਿੰਕ ਆ ਜ਼ਿੰਕ ਤੁਸੀਂ ਪਹਿਲੇ ਯੂਰੀਏ ਦੇ ਨਾਲ ਵੀ ਕਈ ਕਿਸਾਨ ਵੀਰ ਜਿਹੜੀ ਪਾਊਡਰ ਫਾਰਮ ਦੇ ਵਿੱਚ ਆਉਂਦੀ ਆ ਉਹ ਵੀ ਪਾ ਦਿੰਦੇ ਆ, ਉਹ ਵੀ ਠੀਕ ਆ। ਪਰ ਜਿਹੜੀ ਉਹ ਜਿਹੜਾ ਮੇਨ ਹੁੰਦਾ ਕਾਰਨ ਉਹ ਇਹ ਹੁੰਦਾ ਕਿ ਇੱਕ ਪੋਟਾਸ, ਜਿਹੜਾ ਪੋਟਾਸ ਪਹਿਲੇ ਦੋ ਦਿਨਾਂ ਦੇ ਵਿੱਚ ਪੈ ਜਾਣਾ ਚਾਹੀਦਾ, ਦੋ ਤੋਂ ਤਿੰਨ ਦਿਨਾਂ ਦੇ ਵਿੱਚ, ਅਤੇ ਜਿਹੜਾ ਪਹਿਲਾ ਯੂਰੀਆ ਅਤੇ ਉਹਦੇ ਨਾਲ ਜ਼ਿੰਕ ਪਾਉਣਾ ਉਹ ਤੁਸੀਂ ਹਾਂ ਘੱਟੋ ਘੱਟ ਦਸ ਦਿਨਾਂ ਬਾਅਦ, ਦਸ ਦਿਨਾਂ ਦੇ ਅੰਦਰ ਅੰਦਰ ਇਹ ਪੈ ਜਾਣਾ ਚਾਹੀਦਾ, ਬਹੁਤ ਜ਼ਿਆਦਾ ਜ਼ਰੂਰੀ ਆ। ਅਤੇ ਜੇ ਜ਼ਿਆਦਾ ਵਧੀਆ ਨਤੀਜੇ ਲੈਣੇ ਤਾਂ ਜ਼ਿੰਕ ਨੂੰ ਤੁਸੀਂ ਪਹਿਲੇ ਹਫ਼ਤੇ ਦੇ ਵਿੱਚ ਜਾਂ ਦਸ ਦਿਨਾਂ ਦੇ ਵਿੱਚ ਰੇਤੇ 'ਚ ਰਲਾ ਕੇ ਜਿਹੜਾ ਪਾਊਡਰ ਫਾਰਮ ਦੇ ਵਿੱਚ ਆਉਂਦਾ ਉਹ ਤੁਸੀਂ ਪਹਿਲਾਂ ਪਾਓ, ਅਤੇ ਦੂਜੀ ਵਾਰ ਤੁਸੀਂ ਜੇ ਕਰਨਾ ਤਾਂ ਜ਼ਿੰਕ ਦੀ ਜਿਹੜੀ ਆ ਸਪਰੇਅ ਤੁਹਾਨੂੰ ਦੱਸੀ ਆ ਇਹ ਤੁਸੀਂ ਸਪਰੇਅ ਕਰ ਦਿਓ। ਇਹਦੇ ਫਿਰ ਬਾ ਕਮਾਲ ਨਤੀਜੇ ਮਿਲਦੇ, ਕਿਉਂਕਿ ਜਿਹੜਾ ਜ਼ਿੰਕ ਆ, ਜ਼ਿੰਕ ਨੂੰ ਜਦੋਂ ਅਸੀਂ ਲਿਕੁਇਡ ਫਾਰਮ ਦੇ ਵਿੱਚ ਵਰਤਦੇ ਹਾਂ ਤਾਂ ਉਹ ਸਪਰੇਅ ਦੇ ਰੂਪ 'ਚ ਵਰਤਦੇ, ਕਿਉਂਕਿ ਉਹ ਪੱਤਿਆਂ ਨੇ ਅਬਜ਼ਰਬ ਕਰਨਾ ਹੁੰਦਾ। ਪਹਿਲਾਂ ਧਰਤੀ 'ਚ ਪਾਤਾ, ਧਰਤੀ 'ਚ ਤੱਤ ਪੂਰਾ ਹੋ ਗਿਆ, ਫਿਰ ਉਸ ਤੋਂ ਬਾਅਦ ਪੱਤਿਆਂ ਨੇ ਅਬਜ਼ਰਬ ਕਰਨਾ। ਜਿਹੜਾ ਬੂਟੇ ਨੂੰ ਹੋਰ ਜ਼ਿਆਦਾ ਜ਼ਿੰਕ ਦੀ ਇਹ ਘਾਟ ਨਹੀਂ ਆਉਣ ਦੇਣੀ ਤਾਂ ਉਹਦੇ 'ਚ ਜਿੱਥੇ ਕਮੀ ਆਉਂਦੀ ਆ ਜ਼ਿਆਦਾ, ਕੋਈ ਨਰਮੇ ਵਾਲੀ ਜਗ੍ਹਾ ਦੇ ਵਿੱਚ ਜਾਂ ਪਾਣੀ ਦੀ ਕਮੀ ਹੋ ਜਾਂਦੀ ਆ, ਅਤੇ ਉੱਥੇ ਤੁਸੀਂ ਇਹ ਫਾਰਮੂਲਾ ਅਪਣਾ ਸਕਦੇ ਹੋ। ਪਹਿਲਾਂ ਤੁਸੀਂ ਮਿੱਟੀ 'ਚ ਰਲਾ ਕੇ ਪਾ ਦਿਓ, ਫਿਰ ਉਸ ਤੋਂ ਬਾਅਦ ਤੁਸੀਂ ਉਹਦੇ 'ਚ ਪਾ ਕੇ ਸਪਰੇਅ, ਜਿਹੜਾ ਫਾਰਮੂਲਾ ਦੱਸਿਆ ਤਿੰਨ ਵਾਲਾ, ਇਹ ਤੁਸੀਂ ਫਾਰਮੂਲਾ ਅਪਣਾ ਸਕਦੇ ਹੋ। ਹਾਂ, ਜੇ ਤੁਹਾਡੇ ਖੇਤ ਦੇ ਵਿੱਚ ਪੂਰਾ ਤਾਂ ਤੁਸੀਂ ਯੂਰੀਏ 'ਚ ਰਲਾ ਕੇ ਜਿਹੜਾ ਪਾਊਡਰ ਫਾਰਮ ਦੇ ਵਿੱਚ ਆਉਂਦਾ ਉਹ ਤੁਸੀਂ ਪਾ ਦਿਓ, ਅਤੇ ਤੁਹਾਡੇ ਜਿਨ੍ਹਾਂ ਦੇ ਖੇਤ ਦੇ ਵਿੱਚ ਜ਼ਿੰਕ ਦੀ ਘਾਟ ਨਹੀਂ ਆਉਂਦੀ ਉਹ ਤੁਸੀਂ ਇਸ ਤਰੀਕੇ ਵਰਤ ਸਕਦੇ ਹੋ। ਦੇਖੋ, ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਨੇ, ਛੋਟੀਆਂ ਛੋਟੀਆਂ ਗੱਲਾਂ ਦੇ ਨਾਲ ਹੀ ਜਿਹੜਾ ਨਤੀਜੇ ਨੇ ਉਹ ਬਾਹ ਕਮਾਲ ਦੇਖਣ ਨੂੰ ਮਿਲਦੇ ਨੇ। ਆਪਣੇ ਅਣਗਹਿਲੀ ਨਹੀਂ ਕਰਨੀ, ਇੱਕ ਆਲਸ ਨਹੀਂ ਕਰਨੀ, ਜਿਵੇਂ ਆਪਾਂ ਸਾਰਾ ਕੁਛ ਹੀ ਰਲਾ ਦਿੰਦੇ ਹਾਂ। ਕੋਈ ਕਿਸਾਨ ਕਹਿੰਦਾ ਵੀ ਅਸੀਂ ਜਿਹੜੀ ਕੱਖਾਂ ਵਾਲੀ ਸਪਰੇਅ ਦੇ ਨਾਲ ਹੀ ਪਟਾਸ ਰਲਾ ਕੇ ਪਾਤਾ ਹੋਰ। ਦੇਖੋ ਠੀਕ ਆ, ਕੋਈ ਡਾਲ ਮਰਨ ਦਾ ਆਪਾਂ ਨੂੰ ਉਹ ਹੁੰਦਾ, ਪਰ ਗੇੜਾ ਵੀ ਇੱਕੋ ਹੀ ਆਉਣਾ। ਜਿਹੜੀ ਕੱਖਾਂ ਵਾਲੀ ਹੁੰਦੀ ਆ, ਨਦੀਨਾਂ ਵਾਲੀ ਹੁੰਦੀ ਆ, ਉਹ ਤੁਸੀਂ ਪਹਿਲਾਂ ਰੇਤੇ 'ਚ ਰਲਾ ਕੇ ਪਾ ਸਕਦੇ ਹੋ, ਕੋਈ ਮਸਲਾ ਨਹੀਂ। ਅਤੇ ਉਹ ਤੁਸੀਂ ਇਹ ਇਕੱਲਾ ਇਕੱਲਾ ਕਰੋਗੇ ਤਾਂ ਉਹ ਦਵਾਈ ਇਕੱਲੇ ਨੇ, ਜਿਵੇਂ ਆਪਾਂ ਪਹਿਲਾਂ ਵੀ ਉਦਾਹਰਨ ਦਿੱਤੀ ਆ ਵੀ ਜੇ ਤੁਹਾਨੂੰ ਪਹਿਲਾਂ ਬਨਾਨਾ ਸ਼ੇਕ ਪਿਆ ਦੇਈਏ, ਬੰਦੇ ਬੰਦਿਆਂ ਵਾਂਗੂ ਹੀ ਆ ਕੁਦਰਤ, ਸਾਰੀ ਕੁਦਰਤ ਦੇ ਵਿੱਚ ਬੰਦੇ ਨੂੰ ਕਿਸੇ ਨੂੰ ਆਪਾਂ ਕੋਈ ਬਨਾਨਾ ਸ਼ੇਕ ਪਿਆ ਤਾ, ਉਹ ਪੀ ਲਿਆ ਉਹਨੇ ਅੱਧਾ ਲੀਟਰ, ਇੱਕ ਲੀਟਰ, ਉਸ ਤੋਂ ਬਾਅਦ ਉਹਨੂੰ ਆਪਾਂ ਕਹੀਏ ਵੀ ਇੱਕ ਲੀਟਰ ਹੁਣ ਹੋਰ ਤੂੰ ਮੌਸੰਮੀ ਦਾ ਜੂਸ ਪੀ ਲੈ, ਐਵੇਂ ਨਹੀਂ ਹੁੰਦਾ, ਉਹ ਪੀਤਾ ਨਹੀਂ ਜਾਂਦਾ। ਅਤੇ ਇਸੇ ਤਰੀਕੇ ਬੂਟਾ, ਬੂਟੇ ਨੇ ਜਦੋਂ ਇੱਕ ਚੀਜ਼ ਲੈਣੀ ਆ, ਉਹਨੂੰ ਇੱਕ ਚੀਜ਼ ਦਿਓ, ਦੋ ਤੋਂ ਤਿੰਨ ਦਿਨ ਉਹਨੂੰ ਆਰਾਮ ਨਾਲ ਲੈਣ ਦਿਓ। ਜਿਵੇਂ ਯੂਰੀਆ ਦੇ ਵਿੱਚ ਅੱਠ ਦਸ ਦਿਨ ਦਾ ਗੈਪ ਪਾਓ ਤੁਸੀਂ, ਠੀਕ ਹੈ, ਫਿਰ ਉਸ ਤੋਂ ਬਾਅਦ ਉਹਨੂੰ ਦੂਜੀ ਚੀਜ਼ ਦਿਓ, ਠੀਕ ਹੈ ਨਾ ਜੀ। ਜਿਵੇਂ ਦੋ ਪਟਾਸ ਪਾਤਾ, ਪਟਾਸ ਪਾ ਕੇ ਹਫ਼ਤੇ ਬਾਅਦ ਯੂਰੀਆ ਪਾ ਦਿਓ ਅਤੇ ਵਿੱਚ ਫਿਰ ਜ਼ਿੰਕ ਦੀ ਤੁਸੀਂ ਰਲਾ ਕੇ ਰੇਤੇ 'ਚ ਪਾ ਸਕਦੇ ਹੋ। ਐਵੇਂ ਥੋੜ੍ਹਾ ਜਿਹਾ ਫਿਰ ਜ਼ਿਆਦਾ ਜਿਹੜੀ ਧਰਤੀ ਆ ਉਹਨੂੰ ਵੀ ਸਮਝ ਲੱਗਦੀ ਆ ਵੀ ਅੱਛਾ ਆਹ ਚੀਜ਼ ਮੈਂ ਲੈਣੀ ਆ, ਤੱਤ ਮੈਂ ਪੂਰੇ ਕਰਨੇ ਆ। ਇਸ ਕਰਕੇ ਜਿੱਥੇ ਖੇਤ ਦੇ ਨੂੰ ਚੈੱਕ ਕਰਾਓ, ਜਿੱਥੇ ਫੋਸਫੋਰਸ ਜ਼ਿਆਦਾ ਆ, ਜ਼ਿਆਦਾ ਪਾਇਆ ਹੋਇਆ ਜਾਂ ਪਹਿਲੀ ਵਾਰ 'ਚ ਹੀ ਕਈ ਫਾਸਫੋਰਸ ਪਾ ਦਿੰਦੇ ਆ, ਉੱਥੇ ਫਿਰ ਜ਼ਿੰਕ ਨੂੰ ਲੇਟ ਪਾਉਣ 'ਚ ਭਲਾਈ ਹੁੰਦੀ ਆ। ਪਰ ਇਹ ਮਸਲਾ ਵੀ ਜ਼ਿੰਕ ਜਿੱਥੇ ਪੈ ਗਿਆ, ਜ਼ਿੰਕ ਅਤੇ ਇਹਦੀ ਆਪਸ ਦੇ ਵਿੱਚ ਬਣਦੀ ਨਹੀਂ, ਤਾਂ ਕਰਕੇ ਜ਼ਿੰਕ ਨੂੰ ਪਹਿਲਾਂ ਪਾਓ, ਜਿਹੜਾ ਫਾਸਫੋਰਸ ਆ ਉਹ ਤੁਸੀਂ ਬਾਅਦ 'ਚ ਪਾ ਸਕਦੇ ਹੋ, ਕੋਈ ਮਸਲੇ ਵਾਲੀ ਗੱਲ ਨਹੀਂ। ਅਤੇ ਜੇਕਰ ਕਣਕ ਦੇ ਵਿੱਚ ਡੀ ਏ ਪੀ ਤੁਹਾਡੀ ਪਾਈ ਹੋਈ ਆ ਤਾਂ ਫਿਰ ਡੀ ਏ ਪੀ ਝੋਨੇ 'ਚ ਪਾਉਣ ਦੀ ਲੋੜ ਨਹੀਂ, ਸਿੱਧਾ ਤੁਸੀਂ ਜ਼ਿੰਕ ਵਰਤੋ, ਜ਼ਿੰਕ ਪਾਓ ਅਤੇ ਰੇਤੇ 'ਚ ਰਲਾ ਕੇ ਪਾਓਗੇ ਤਾਂ ਨਤੀਜੇ ਬਹੁਤ ਵਧੀਆ ਨੇ। ਤੁਸੀਂ ਪਹਿਲਾਂ ਰੇਤੇ 'ਚ ਮਿਲਾ ਕੇ ਉਹਦਾ ਖੇਤ 'ਚ ਥੋੜ੍ਹਾ ਜਿਹਾ ਪਾਣੀ ਖੜ੍ਹਾ ਕੇ ਉਹਦਾ ਛਿੱਟਾ ਦੇ ਦਿਓ ਅਤੇ ਜੇਕਰ ਫਿਰ ਵੀ ਖੇਤ 'ਚ ਕਮੀ ਰਹਿੰਦੀ ਹੈ ਤਾਂ ਤੁਸੀਂ ਸਪਰੇਅ ਕਰ ਸਕਦੇ ਹੋ। ਜਿਹੜਾ ਤੁਹਾਨੂੰ ਕੰਬੀਨੇਸ਼ਨ ਦੱਸਿਆ, ਇਹ ਕੰਬੀਨੇਸ਼ਨ ਬਾ ਕਮਾਲ ਆ, ਕੋਈ ਇਹ ਨਹੀਂ ਵੀ ਆਪਾਂ ਕੋਈ ਸੁਣ ਕੇ ਜਾਂ ਹੋਰ, ਜੇ ਵਰਤਦੇ ਆ ਤਾਂ ਆਪਾਂ ਤੁਹਾਨੂੰ ਦੱਸਿਆ। ਅਤੇ ਜੇਕਰ ਵੀਡੀਓ ਸਾਡੀ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਬਹੁਤ ਬਹੁਤ ਧੰਨਵਾਦ।